ਸਤਿ ਸ਼੍ਰੀ ਅਕਾਲ ਜੀ, ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਸਿਆਣੇ ਕਹਿੰਦੇ ਆ ਕਿ ਜਦੋਂ ਕੋਈ ਤੁਹਾਨੂੰ ਇਗਨੋਰ ਕਰਦਾ ਏ, ਜਦੋਂ ਕੋਈ ਤੁਹਾਨੂੰ ਤੁਹਾਡੀ ਗੱਲ ਨਹੀਂ ਸੁਣ ਰਿਹਾ, ਤਾਂ ਉੱਥੇ ਚੁੱਪ ਰਹਿਣਾ ਹੀ ਜ਼ਿਆਦਾ ਬਿਹਤਰ ਹੁੰਦਾ ਹੈ। ਗੱਲ ਸਿਕਿਉਰਿਟੀ ਦੀ ਹੋ ਜਾਂਦੀ ਹੈ, ਗੱਲ ਮਾਤਾ ਪਿਤਾ ਦੀ ਗੋਦ ਵਿੱਚ ਹਰ ਕੋਈ ਸਿਕਿਉਰ ਹੈ, ਪਰ ਜਦੋਂ ਅਸੀਂ ਉਹ ਗੋਦ ਛੱਡਦੇ ਹਾਂ ਤਾਂ ਕਈ ਤਰ੍ਹਾਂ ਦੀਆਂ ਸੱਟਾਂ ਚੋਟਾਂ ਸਾਨੂੰ ਲੱਗਦੀਆਂ ਨੇ। ਕੋਈ ਵਾਰੀ ਮਾਨਸਿਕ ਤੌਰ 'ਤੇ ਸੱਟ ਲੱਗਦੀ ਹੈ ਅਤੇ ਬੱਚਿਆਂ ਨੂੰ ਤਾਂ ਹਮੇਸ਼ਾ ਸਰੀਰਕ ਤੌਰ 'ਤੇ ਲੱਗਦੀ ਹੈ ਕਿ ਉਦੋਂ ਮਨ ਦਾ ਪਤਾ ਹੀ ਨਹੀਂ ਹੁੰਦਾ। ਮਨ ਕੀ ਹੈ, ਸਿਰਫ ਵਧੀਆ ਵਧੀਆ ਖਾਣ ਨੂੰ ਮਿਲ ਜਾਵੇ ਅਤੇ ਬੱਚਿਆਂ ਨੇ ਆਪਣੀ ਲਾਈਫ ਗੁਜ਼ਾਰ ਲਈ। ਚਲੋ ਅੱਗਿਓਂ ਜਦੋਂ ਤੁਸੀਂ ਵੱਡੇ ਹੋਏ, ਜਦੋਂ ਤੁਸੀਂ ਵੱਡੇ ਹੋਏ ਤਾਂ ਛੋਟੀਆਂ ਛੋਟੀਆਂ ਚੋਟਾਂ, ਛੋਟੀਆਂ ਛੋਟੀਆਂ ਗੱਲਾਂ, ਛੋਟੇ ਮੋਟੇ ਨੋਕ ਝੋਕ ਵੀ ਸਾਨੂੰ ਰੁਕਾਵਟਾਂ ਹੀ ਲੱਗਣ ਲੱਗ ਜਾਂਦੇ ਆ। ਅਤੇ ਉਸ ਤੋਂ ਬਾਅਦ ਜਦੋਂ ਅਸੀਂ ਥੋੜ੍ਹੇ ਜਿਹੇ ਜ਼ਿਆਦਾ ਬੜੇ ਅਤੇ ਜ਼ਿਆਦਾ ਹੀ ਸਮਝਦਾਰ ਆਪਣੇ ਆਪ ਨੂੰ ਸਮਝਣ ਲੱਗ ਜਾਂਦੇ ਹਾਂ, ਅਤੇ ਫਿਰ ਉਦੋਂ ਸਾਡਾ ਸਰਕਲ ਸਾਨੂੰ ਚੋਟਾਂ ਦਿੰਦਾ ਏ। ਜਿੱਥੇ ਅਸੀਂ ਵਿਸ਼ਵਾਸ ਕਰਦੇ ਹਾਂ ਉੱਥੇ ਸਾਨੂੰ ਪਰੇਸ਼ਾਨੀ ਆਉਂਦੀ ਹੈ ਅਤੇ ਕਈ ਵਾਰੀ ਬਹੁਤ ਸਾਰੀਆਂ ਪਰੇਸ਼ਾਨੀਆਂ ਸਾਡੀਆਂ ਸਾਡੇ ਦੁਆਰਾ ਹੀ ਸਹੇੜੀਆਂ ਹੁੰਦੀਆਂ ਨੇ, ਸਾਡੀ ਨਾ ਸਮਝੀ ਦੁਆਰਾ। ਕੋਈ ਗੱਲ ਨਹੀਂ, ਸਮਝਦਾਰ ਤੇ ਕੋਈ ਜ਼ਰੂਰੀ ਨਹੀਂ ਹੈ ਕਿ ਕੋਈ ਪਾਰਾ ਹੈ, ਕੋਈ ਤੱਕੜੀ ਹੈ ਜਿਹਦੇ 'ਚ ਅਸੀਂ ਤੋਲਣਾ ਹੈ ਕਿ ਕੋਈ ਸਮਝਦਾਰ ਹੈ ਜਾਂ ਘੱਟ ਸਮਝਦਾਰ ਹੈ, ਜਾਂ ਕਿੱਥੇ ਕੀ ਫਾਇਦਾ ਹੈ, ਕਿੱਥੇ ਕੀ ਨੁਕਸਾਨ ਹੈ। ਹਰ ਚੀਜ਼ ਦੇਖ ਪਰਖ ਕੇ ਕੀਤੀ ਜਾਂਦੀ ਆ, ਪਰ ਐਡੀ ਵੀ ਗੱਲ ਨਹੀਂ ਹੈ। ਕੁਛ ਚੀਜ਼ਾਂ, ਕੁਛ ਗੱਲਾਂ, ਕੁਛ ਹਾਲਾਤ ਸਾਡੇ ਸੋਚ ਤੋਂ ਹੀ ਬਾਹਰ ਹੁੰਦੇ ਨੇ, ਸਾਡੀ ਸਮਝਦਾਰੀ ਤੋਂ ਹੀ ਬਾਹਰ ਹੁੰਦੇ ਨੇ। ਜਿੱਦਾਂ ਕਿ ਹੁਣ ਆਪਾਂ ਦੇਖਿਆ ਕਿ ਕਸ਼ਮੀਰ ਦੇ ਵਿੱਚ ਜੋ ਆਹ ਚੀਜ਼ ਹੋਈ, ਮੈਨੂੰ ਬੜੀਆਂ ਕਿਤਾਬਾਂ ਪੜ੍ਹੀਆਂ, ਬੜੇ ਅੱਛੇ ਲੋਕਾਂ ਨਾਲ ਲੋਕਾਂ ਦੇ ਵਿਚਾਰ ਵੀ ਪੜ੍ਹੇ ਆ, ਬੜਾ ਕੁਛ ਆਪਾਂ ਜ਼ਿੰਦਗੀ 'ਚ ਬਹੁਤ ਸਾਰੇ ਲੋਕ ਮਿਲਦੇ ਆ, ਆਪਣੇ ਆਪਣੇ ਬਾਰੇ, ਆਪਣੀਆਂ ਚੀਜ਼ਾਂ ਬਾਰੇ ਦੱਸਦੇ ਆ, ਗੱਲਾਂ ਬਾਤਾਂ ਦੱਸਦੇ ਆ। ਜ਼ਿੰਦਗੀ ਦਾ ਕਾਫੀ ਐਕਸਪੀਰੀਅੰਸ ਪ੍ਰੈਕਟੀਕਲੀ ਤੌਰ 'ਤੇ ਮਿਲਦਾ, ਪਰ ਅੱਜ ਤੱਕ ਇਹ ਐਕਸਪੀਰੀਅੰਸ ਸਮਝ ਨਹੀਂ ਆਇਆ ਕਿ ਕਿਉਂ ਇਨਸਾਨ ਨੂੰ ਇਨਸਾਨ ਇਨਸਾਨ ਨੂੰ ਇਨਸਾਨ ਨੂੰ ਮਾਰ ਕੇ ਖੁਸ਼ੀ ਮਿਲਦੀ ਹੈ। ਮੈਂ ਤਾਂ ਹੈਰਾਨ ਆ, ਜੇ ਸਾਨੂੰ ਕਿਸੇ ਨੂੰ ਜ਼ਿੰਦਗੀ ਦੇਣ ਦਾ ਹੱਕ ਨਹੀਂ ਹੈ ਤਾਂ ਮਾਰਨ ਦਾ ਕੀ ਹੱਕ ਹੈ? ਇਹ ਠੀਕ ਹੈ ਕਿ ਇਨਸਾਨ ਦੀ ਬਿਰਤੀ ਹੈ, ਇਨਸਾਨ ਦੀ ਸੋਚ ਹੈ ਦੂਸਰੀ ਚੀਜ਼ 'ਤੇ ਕਬਜ਼ਾ ਕਰਨਾ, ਉਸਨੂੰ ਆਪਣੇ ਅੰਡਰ ਚਲਾਉਣਾ, ਉਸ 'ਤੇ ਆਪਣੀ ਆਪਣੇ ਪਾਵਰ ਇਸਤੇਮਾਲ ਕਰਨਾ, ਪਰ ਇਹ ਕਿੱਧਰ ਦੀ ਪਾਵਰ ਹੋਈ ਕਿ ਤੁਸੀਂ ਇਸ ਦੁਨੀਆ ਤੋਂ ਹੀ ਅਗਲੇ ਨੂੰ ਉਹ ਕਰ ਦਿਓ ਛੁੱਟੀ? ਇਹ ਕਿਹੜੀਆਂ ਕਿਤਾਬਾਂ 'ਚ ਇਸ ਤਰ੍ਹਾਂ ਦੀਆਂ ਪਰਮਾਤਮਾ ਮੌਤ ਲਿਖ ਦਿੰਦਾ ਏ ਕਿ ਫਿਰ ਕਹਿੰਦੇ ਲਿਖਤਕਾਰ ਹੈ, ਸਭ ਕੁਦਰਤ ਦੀ ਲਿਖਤਕਾਰ ਹੈ, ਅਤੇ ਇਹ ਕਿਹੜੀਆਂ ਕਿਤਾਬਾਂ 'ਚ ਉਸਨੇ ਲਿਖ ਦਿੱਤਾ ਵੀ ਇਨਸਾਨ ਨੇ ਹੀ ਇਨਸਾਨ ਨੂੰ ਮਾਰ ਦੇਣਾ? ਨਹੀਂ। ਅੱਛਾ, ਇੱਕ ਚੀਜ਼ ਹੋਰ ਮੈਂ ਜ਼ਰੂਰ ਕਹੂੰਗੀ, ਪਰ ਇਹ ਥੋੜ੍ਹਾ ਹੈ ਆਪਾਂ ਕਹਿ ਦਿੰਦੇ ਹਾਂ ਕਿ ਮੈਂ ਵੈਸੇ ਇਸ ਮੁੱਦੇ 'ਚ ਪੈਂਦੀ ਨਹੀਂ ਹਾਂ। ਇੱਕ ਗੱਲ ਧਿਆਨ ਨਾਲ ਸੁਣੋ ਕਿ ਜਿਹੜੀ ਵੀ ਚੀਜ਼, ਜਿਹੜੀ ਵੀ ਗੱਲ, ਜਿਹੜੀ ਵੀ ਸਲਾਹ ਜੋ ਮੇਰੇ ਕੋਲੋਂ ਆਪਣੇ ਸਟਾਰ ਬਾਰੇ ਪੁੱਛਣ ਆਉਂਦਾ ਤਾਂ ਮੈਂ ਉਸਨੂੰ ਉਸਨੂੰ ਪ੍ਰੈਕਟੀਕਲੀ ਉਸ ਬਾਰੇ ਹੀ ਦੱਸਦੀ ਹਾਂ। ਮੇਰੀ ਪਰਸਨਲ ਰਾਏ ਕੋਈ ਵੀ ਨਹੀਂ ਹੁੰਦੀ, ਪਰ ਜਿਹੜੀਆਂ ਆਪਾਂ ਗੱਲਾਂ ਕਰਦੇ ਹਾਂ ਇਹ ਆਪਣੀਆਂ ਪਰਸਨਲ ਹੁੰਦੀਆਂ ਨੇ, ਇਹ ਆਪਣੀਆਂ ਦੁਨੀਆਂਦਾਰੀ ਦੀਆਂ ਹੁੰਦੀਆਂ ਨੇ, ਇਹ ਆਪਣੀਆਂ ਲੌਜੀਕਲੀ ਹੁੰਦੀਆਂ ਨੇ।
ਜਦੋਂ ਮੰਨ ਲਓ ਕਿ ਕਿਸੇ ਨੇ ਆਪਣਾ ਟੇਵਾ ਦਿਖਾਇਆ, ਉਹਦੇ ਕਿੱਦਾਂ ਦੇ ਗ੍ਰਹਿ ਆ, ਉਹਨੂੰ ਕੀ ਕਰਨਾ ਚਾਹੀਦਾ, ਕੀ ਨਹੀਂ ਕਰਨਾ ਚਾਹੀਦਾ, ਇਹ ਮੈਂ ਦੱਸਦੀ ਕਿਉਂਕਿ ਉਹ ਮੇਰਾ ਕਰਮ ਹੈ, ਮੇਰਾ ਕੰਮ ਹੈ। ਅਤੇ ਇਹ ਜੋ ਆਪਾਂ ਗੱਲਾਂ ਕਰਦੇ ਹਾਂ, ਆਪਣੇ ਨਾਲ ਹਰ ਰੋਜ਼ ਬੀਤਦੀਆਂ ਹੋਈਆਂ ਗੱਲਾਂ ਨੇ, ਆਪਣੀਆਂ ਪਰੇਸ਼ਾਨੀਆਂ ਨੇ ਜੋ ਸਾਨੂੰ ਫੇਸ ਕਰਨੀਆਂ ਪੈਂਦੀਆਂ ਨੇ, ਪਰ ਇਹ 'ਚ ਸਾਡਾ ਕਈ ਵਾਰੀ ਕਸੂਰ ਵੀ ਨਹੀਂ ਹੁੰਦਾ। ਠੀਕ ਹੈ, ਮੈਂ ਕੋਈ ਬੇਵਕੂਫੀ ਕੀਤੀ, ਠੀਕ ਹੈ, ਮੈਂ ਕੁਛ ਗਲਤ ਕੀਤਾ, ਮੈਂ ਜੋ ਬੀਜਿਆ ਉਹ ਮੈਨੂੰ ਵੱਢਣਾ ਪੈਣਾ, ਪਰ ਆਹ ਕੀ ਕੀਤਾ, ਇਹ ਕਿਉਂ ਹੋਇਆ? ਕਾਰਨ ਕਈ ਹੋ ਸਕਦੇ ਆ, ਪਰ ਅਸੀਂ ਕਾਰਨ ਨਹੀਂ ਦੇਖਣਾ। ਪਰ ਮੈਂ ਇੱਕ ਮਾਨਸਿਕਤਾ ਜ਼ਰੂਰ ਤੁਹਾਨੂੰ ਦੱਸੂੰਗੀ ਕਿ ਇੰਨੀ ਕੁ ਇੰਨੀ ਕੁ ਵੀ ਕੀ ਮਜਬੂਰੀ ਹੋ ਜਾਂਦੀ ਹੈ ਕਿ ਇਨਸਾਨ ਨੂੰ ਇਸ ਦੁਨੀਆਂਦਾਰੀ ਦੇ ਵਿੱਚ ਦੂਸਰੇ ਨੂੰ ਮਾਰ ਕੇ ਆਪਣਾ ਨਾਮ ਦਿਖਾਉਣਾ ਅਤੇ ਚਮਕਾਉਣਾ ਪੈਂਦਾ। ਜਦੋਂ ਕੋਈ ਦੂਸਰੇ ਨੂੰ ਮੌਤ ਦੇ ਰਿਹਾ ਹੁੰਦਾ, ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ, ਉਹਨੂੰ ਇਹ ਪਤਾ ਨਹੀਂ ਲੱਗਦਾ ਕਿ ਜੋ ਮੈਂ ਇਹਨਾਂ ਨੂੰ ਦੇ ਰਿਹਾ ਇੱਕ ਦਿਨ ਇਹ ਮੈਨੂੰ ਵੀ ਆਉਣੀ ਹੈ। ਸਥਿਰਤਾ ਤਾਂ ਇੱਥੇ ਹੈ ਹੀ ਨਹੀਂ ਹੈ, ਸਥਿਰਤਾ ਤਾਂ ਇੱਥੇ ਹੈ ਨਹੀਂ, ਜਾਣਾ ਸਭ ਨੇ ਆ। ਅੱਛਾ, ਕਈ ਲੋਕ ਧਰਮ ਦੇ ਨਾਂ 'ਤੇ, ਕਈ ਲੋਕ ਕਿਸੇ ਵੀ ਨਾਂ 'ਤੇ ਆਪਣੇ ਆਪ ਨੂੰ ਚੌਧਰੀ ਸਮਝ ਕੇ ਕੁਝ ਨਾ ਕੋਈ ਚੀਜ਼ਾਂ ਕਰਦੇ ਪਏ ਆ, ਪਰ ਪਹਿਲੀ ਗੱਲ ਤਾਂ ਜਿਹੜਾ ਇਨਸਾਨ ਨੂੰ ਇਨਸਾਨ ਹੀ ਨਹੀਂ ਸਮਝਦਾ, ਉਹ ਧਰਮ ਨੂੰ ਕੀ ਸਮਝ ਸਕਦਾ? ਇੱਕ ਗੱਲ ਆ, ਹੈ ਨਾ? ਆਪਾਂ ਇਸ ਮੁੱਦੇ 'ਚ ਨਹੀਂ ਪੈਂਦੇ, ਆਪਾਂ ਕਿਸੇ ਨੂੰ ਸਿੱਖਿਆ ਨਹੀਂ ਦੇ ਰਹੇ, ਆਪਾਂ ਕਿਸੇ ਨੂੰ ਸਮਝਾ ਨਹੀਂ ਰਹੇ, ਪਰ ਦੇਖੋ ਬੜਾ ਦੁੱਖ ਹੁੰਦਾ ਇਹੋ ਜਿਹੀਆਂ ਘਟਨਾਵਾਂ ਦੇਖ ਕੇ, ਬੜਾ ਦੁੱਖ ਹੁੰਦਾ ਕਿ ਧਰਮ ਦੇ ਨਾਂ 'ਤੇ ਵੰਡੀਆਂ ਦੇਖ ਕੇ, ਬੜਾ ਦੁੱਖ ਹੁੰਦਾ ਹੈ ਕਿ ਜਦੋਂ ਅਸੀਂ ਇਨਸਾਨ ਨਾਲੋਂ ਜ਼ਿਆਦਾ ਉਸਦੇ ਉਸਦੇ ਪਹਿਰਾਵੇ ਨੂੰ, ਉਸਦੀ ਉਸਦੀ ਕਿਸੇ ਤਰ੍ਹਾਂ ਦੀ ਜੋ ਵੀ ਉਸਦੀ ਪਹਿਚਾਣ ਹੈ, ਉਸਨੂੰ ਅਹਿਮੀਅਤ ਦਿੰਦੇ ਹਾਂ। ਇਹ ਦੱਸੋ ਤੁਸੀਂ ਕੀ ਹੋ? ਕੀ ਹੈ ਕੋਈ? ਤੁਹਾਨੂੰ ਦਿਖਦਾ ਨਹੀਂ ਕੀ ਹੈ ਕੋਈ? ਇਨਸਾਨ ਹੈ ਬਈ, ਉਹ ਤੁਹਾਡੇ ਵਰਗਾ ਹੀ ਹੈ। ਜੇ ਉਹ ਕਿਸ ਕੈਟਾਗਰੀ 'ਚ ਕਿੱਥੇ ਪੈਦਾ ਹੋਇਆ, ਉਹਦੇ ਕੋਲ ਪੁੱਛਿਆ ਥੋੜ੍ਹਾ ਗਿਆ, ਦੱਸ ਭਾਈ ਕਿਹੜਾ ਧਰਮ ਚਾਹੀਦਾ, ਦੱਸ ਭਾਈ ਕਿੱਥੇ ਜਾਣਾ, ਕਿਹੜਾ ਰਾਜ ਚਾਹੀਦਾ? ਨਹੀਂ ਪੁੱਛਿਆ ਗਿਆ ਨਾ ਕਿਸੇ ਤੋਂ। ਤੁਹਾਡੇ ਵਰਗਾ ਹੀ ਆ ਉਹ, ਨਾ ਤੁਹਾਡੇ ਤੋਂ ਪੁੱਛਿਆ ਗਿਆ, ਨਾ ਉਹਦੇ ਤੋਂ ਪੁੱਛਿਆ ਗਿਆ। ਅਤੇ ਫਿਰ ਜਿਸ ਜਿਸ ਕੈਟਾਗਰੀ 'ਚ ਅਸੀਂ ਹਾਂ ਅਤੇ ਤੁਹਾਡੇ ਕੰਨ ਦੇ ਵਿੱਚ ਕਦੋਂ ਪਰਮਾਤਮਾ ਨੇ ਆ ਕੇ ਫੂਕ ਮਾਰੀ? ਪਰਮਾਤਮਾ ਕੀ ਹੈ? ਪਰਮਾਤਮਾ ਤਾਂ ਹਵਾ ਹੈ, ਸਾਹ ਹੈ, ਕੁਦਰਤ ਹੈ, ਬਲਿਹਾਰੀ ਕੁਦਰਤ ਵਸਿਆ, ਇਹ ਕੁਦਰਤ 'ਚ ਹੀ ਵਸ ਰਿਹਾ, ਉਹ ਕੁਦਰਤ 'ਚ ਹੀ ਵਸਿਆ ਹੋਇਆ। ਅਤੇ ਜੇ ਅਸੀਂ ਉਸ ਦੀ ਕੁਦਰਤ ਦੀ ਬਣਾਈ ਹੋਈ ਵਸਤੂਆਂ ਦੀ, ਕੁਦਰਤ ਦੇ ਬਣਾਏ ਹੋਏ ਇਨਸਾਨਾਂ ਦੀ, ਉਸ ਪਰਮਾਤਮਾ ਦੇ ਬਣਾਏ ਇਨਸਾਨਾਂ ਦੀ ਇੱਜ਼ਤ ਮਾਣ ਜਾਂ ਕੁਛ ਨਹੀਂ ਕਰ ਸਕਦੇ, ਤਾਂ ਫਿਰ ਕੀ ਹੈ? ਅੱਜ ਕੱਲ੍ਹ ਹਰ ਕੋਈ ਭਾਈ ਭੈਣ ਹੋਇਆ, ਕੋਈ ਹੋਇਆ, ਹਰ ਕੋਈ ਦੂਜੇ ਦਾ ਫਾਇਦਾ ਲੈਂਦਾ। ਪਰ ਚਲੋ ਕੋਈ ਨਹੀਂ, ਇੰਨਾ ਤਾਂ ਸ਼ੁਕਰ ਹੈ ਕਿ ਮਾਰਦਾ ਨਹੀਂ ਹੈ, ਇੰਨਾ ਸੈਲਫਿਸ਼ ਤਾਂ ਨਹੀਂ ਹੋਇਆ ਕਿ ਉਹਨੂੰ ਖਤਮ ਹੀ ਕਰ ਦਿੰਦਾ। ਫਾਇਦਾ ਲੈਣਾ ਦੁਨੀਆਂਦਾਰੀ ਦਾ ਫਾਇਦਾ, ਪਰ ਪਰਮਾਤਮਾ ਦਾ ਜਿਸ ਨੂੰ ਤੁਸੀਂ ਆਪਣਾ ਮੰਨਦੇ ਹੋ, ਉਹਦੇ ਤੋਂ ਤਾਂ ਕੋਈ ਉਲਝੇਵਾ ਨਹੀਂ, ਉਹਦੇ ਤੋਂ ਕੋਈ ਓਹਲਾ ਨਹੀਂ, ਉਸ ਤੋਂ ਕੋਈ ਪਰਦਾ ਨਹੀਂ। ਅਤੇ ਫਿਰ ਸਮਝ ਨਹੀਂ ਆਉਂਦੀ ਪਰਦੇ ਕਿਸ ਤੋਂ ਕੀਤੇ ਜਾਂਦੇ ਆ, ਕਿਉਂ ਕੀਤੇ ਜਾਂਦੇ ਆ। ਲੌਜਿਕ ਹੈ, ਤੱਥ ਹੈ। ਇਸ ਇਸ ਦੁਨੀਆ ਦੇ ਵਿੱਚ ਬੜਾ ਤਰ੍ਹਾਂ ਦੇ ਲੋਕ ਹੈ, ਤਰ੍ਹਾਂ ਤਰ੍ਹਾਂ ਦੇ ਲੋਕ ਨੇ, ਅਤੇ ਤੁਹਾਡੇ ਨਾਲ ਤੁਹਾਡੇ ਸਟਾਰ ਨੇ ਕਿ ਤੁਹਾਨੂੰ ਕਿੱਦਾਂ ਦੇ ਲੋਕ ਮਿਲਦੇ ਆ ਅਤੇ ਤੁਸੀਂ ਕਿਸ ਤਰ੍ਹਾਂ ਕਿਸ ਹਾਲਾਤ ਅਨੁਸਾਰ ਆਪਣੀ ਜ਼ਿੰਦਗੀ ਬਤੀਤ ਕਰਦੇ ਹੋ। ਹਮੇਸ਼ਾ ਹੀ ਲੋਜਿਕ ਨਾਲ, ਕਰਮ ਨਾਲ, ਆਪਣੇ ਦਿਮਾਗ ਨਾਲ, ਆਪਣੇ ਵਿਸ਼ਵਾਸ ਨਾਲ, ਆਪਣੀ ਅੰਦਰੂਨੀ ਪਾਵਰ ਨਾਲ ਜੋ ਕੁਦਰਤ ਨੇ ਦਿੱਤੀ ਹੈ ਉਸ ਮੁਤਾਬਕ ਚੱਲਿਆ ਕਰੋ। ਦੁਨੀਆਂਦਾਰੀ ਮੁਤਾਬਕ ਚੱਲਣਾ ਬੰਦ ਕਰ ਦਿਓ। ਦੁਨੀਆਂਦਾਰੀ ਕੀ ਹੈ? ਆਹ ਕਰਨਾ ਚਾਹੀਦਾ, ਉਹ ਕਰਨਾ ਚਾਹੀਦਾ, ਫਿਰ ਆਹ ਹੁੰਦਾ ਅਤੇ ਫਿਰ ਉਹ ਹੁੰਦਾ। ਅੱਛਾ ਅੱਛਾ, ਓਕੇ, ਤੁਹਾਡੇ ਲਈ ਹੁੰਦਾ ਹੋਊਗਾ, ਦੂਜੇ ਲਈ ਉਹ ਚੀਜ਼ ਨਹੀਂ ਹੁੰਦੀ, ਕਿਉਂਕਿ ਹਰ ਚੀਜ਼ ਹਰ ਕਿਸੇ ਲਈ ਨਹੀਂ ਬਣੀ। ਨਾ ਤੁਹਾਡਾ ਸਟਰਕਚਰ, ਨਾ ਤੁਹਾਡਾ ਕੁਛ ਵੀ ਦੂਜੇ ਨਾਲ ਮਿਲਦਾ, ਇਸ ਕਰਕੇ ਦੂਜੇ ਨਾਲ ਨਹੀਂ ਮਿਲਦਾ। ਤਾਂ ਆਪਣੇ ਆਪ ਨੂੰ ਸਮਝਣਾ, ਆਪਣੇ ਅਨੁਸਾਰ ਚੱਲਣਾ। ਮੈਂ ਹਮੇਸ਼ਾ ਇਹ ਗੱਲ ਹਮੇਸ਼ਾ ਕਹਿੰਦੀ ਹਾਂ ਕਿ ਸਿਰਫ ਅਤੇ ਸਿਰਫ ਤੁਸੀਂ ਹੀ ਹੋ, ਤੁਸੀਂ ਹੀ ਹੋ ਸਭ ਤੋਂ ਬੈਸਟ, ਕਿਉਂਕਿ ਤੁਹਾਨੂੰ ਬਣਾਉਣ ਵਾਲਾ ਹੈ ਸਭ ਤੋਂ ਬੈਸਟ। ਠੀਕ ਹੈ। ਇੱਕ ਸਾਹਾਂ ਦੀ ਲੜੀ ਸਾਨੂੰ ਕੁਦਰਤ ਪਰਮਾਤਮਾ ਨਾਲ ਜੋੜ ਕੇ ਰੱਖਦੀ ਹੈ। ਇਸ ਸਾਹਾਂ ਦੀ ਲੜੀ ਜੋ ਹੈ ਸਾਡੇ ਸਰੀਰ ਦੇ ਅੰਦਰ ਜੋ ਸਾਹ ਜਾਂਦੇ ਨੇ, ਤੰਦਰੁਸਤ ਸਰੀਰ ਦੇ ਅੰਦਰ ਜਾਣ ਤਾਂ ਸਿਰਫ ਆਪਣੇ ਸਰੀਰ, ਆਪਣੇ ਮਨ ਨੂੰ ਬੈਲੈਂਸ ਕਰਨ ਵਾਲੀ ਹੈ ਗਰਦਨ, ਜੋ ਬ੍ਰਹਸਪਤੀ ਦੀ ਮੰਨੀ ਜਾਂਦੀ ਹੈ। ਇਸ ਗਰਦਨ 'ਤੇ ਭਰੋਸਾ ਰੱਖੋ, ਵਿਸ਼ਵਾਸ ਰੱਖੋ, ਜੋ ਤੁਹਾਡੇ ਪੂਰੇ ਸਰੀਰ ਨੂੰ ਤੁਹਾਡੇ ਦਿਮਾਗ ਨਾਲ ਕੰਟਰੋਲ ਕਰਕੇ ਚੱਲੀ ਫਿਰਦੀ ਆ। ਲੌਜਿਕ ਹੈ, ਸਾਇੰਸ ਆ, ਸਾਇੰਸ ਹੈ, ਤਰਕ ਹੈ। ਠੀਕ ਹੈ, ਚਲੋ ਬਹੁਤ ਸਮਝਦਾਰ ਹੋ ਤੁਸੀਂ। ਅੱਜ ਪੱਚੀ ਤਰੀਕ ਹੋ ਗਈ, ਸ਼ੁੱਕਰਵਾਰ ਦਾ ਦਿਨ ਹੈ, ਪੂਰਬ ਭਾਦਰਾਪਦ ਨਕਸ਼ਤਰ ਹੈ ਔਰ ਇੰਦਰ ਯੋਗ ਚੱਲ ਰਿਹਾ। ਮੀਨ ਰਾਸ਼ੀ ਵਿੱਚ ਚੰਦਰਮਾ ਬਣੇ ਹੋਏ ਨੇ, ਪ੍ਰਦੋਸ਼ ਵਰਤ ਹੈ ਜੀ। ਸ਼ੁੱਕਰ ਅੱਜ ਉੱਤਰਾ ਭਾਦਰਾਪਦ ਨਕਸ਼ਤਰ 'ਚ ਰਾਤ ਨੂੰ ਗਿਆਰਾਂ ਵੱਜ ਕੇ ਇਕੱਤੀ ਮਿੰਟ ਤੇ ਜਾਣਗੇ ਤੇ ਸਾਢੇ ਦਸ ਵਜੇ ਤੋਂ ਲੈ ਕੇ ਬਾਰਾਂ ਵਜੇ ਦਾ ਟਾਈਮ ਰਾਹੂ ਕਾਲ ਦਾ ਰਹੇਗਾ। ਕਿੱਦਾਂ ਦਾ ਜਾਏਗਾ ਗ੍ਰਹਿਾਂ ਦੇ ਮੁਤਾਬਕ ਤੁਹਾਡਾ ਅੱਜ ਦਾ ਦਿਨ, ਇਸ ਬਾਰੇ ਆਪਾਂ ਚਰਚਾ ਕਰਾਂਗੇ। ਨਾਲ ਹੀ ਉੱਤਰਾ ਭਾਦਰਾਪਦ ਨਕਸ਼ਤਰ, ਪੂਰਬ ਭਾਦਰਾਪਦ ਸਵੇਰੇ ਅੱਠ ਵੱਜ ਕੇ ਚੁਰੰਜਾ ਮਿੰਟ ਤੱਕ ਤੇ ਉਸ ਤੋਂ ਉੱਤਰਾ ਭਾਦਰਾਪਦ ਨਕਸ਼ਤਰ ਚੱਲਣਾ। ਇੰਦਰ ਯੋਗ ਹੈ ਜੀ, ਇੰਦਰ ਯੋਗ ਰਹੇਗਾ ਅੱਜ। ਇੰਦਰ ਯੋਗ ਵਿੱਚ ਜੋ ਚੰਦਰ ਰਾਸ਼ੀ ਦੇ ਮੁਤਾਬਕ ਚੰਦਰਮਾ ਮੀਨ ਰਾਸ਼ੀ ਵਿੱਚ ਜਾਣਗੇ ਅੱਜ ਸ਼ੁੱਕਰਵਾਰ ਵਾਲੇ ਦਿਨ ਗਿਆਰਾਂ ਵੱਜ ਕੇ ਪੰਤਾਲੀ ਮਿੰਟ ਤੱਕ ਦਿਨ ਦਾ ਪੱਖ ਰਹਿਣਾ। ਮੀਨ ਰਾਸ਼ੀ ਵਿੱਚ ਚੰਦਰਮਾ ਚਲੇ ਜਾਣਗੇ। ਠੀਕ ਹੈ, ਮੀਨ ਰਾਸ਼ੀ ਬ੍ਰਹਸਪਤੀ ਦੀ ਰਾਸ਼ੀ ਹੈ ਤੇ ਸ਼ੁੱਕਰ ਉੱਤਰਾਪਦ ਨਕਸ਼ਤਰ 'ਤੇ ਚੱਲਣਗੇ। ਕੀ ਪ੍ਰਭਾਵ ਪਵੇਗਾ ਮੀਨ ਰਾਸ਼ੀ ਵਿੱਚ? ਦੇਖੋ, ਪਹਿਲਾਂ ਤੋਂ ਹੀ ਬੁੱਧ, ਸ਼ੁੱਕਰ, ਸ਼ਨੀ ਤੇ ਰਾਹੂ ਚੱਲ ਰਿਹਾ, ਉਹਨਾਂ ਦੇ ਨਾਲ ਚੰਦਰਮਾ। ਚੰਦਰ ਰਾਹੂ ਦਾ ਗ੍ਰਹਿਣ ਯੋਗ ਵੀ ਬਣਿਆ, ਸ਼ਨੀ ਚੰਦਰ ਦੀ ਸਾੜ ਸਤੀ ਵੀ ਬਣੀ। ਕੀ ਪ੍ਰਭਾਵ? ਬਹੁਤ ਹੀ ਬਚ ਕੇ, ਬਹੁਤ ਹੀ ਧਿਆਨ ਨਾਲ ਰਹਿਣਾ ਚਾਹੀਦਾ। ਕੋਈ ਨਾ ਕੋਈ ਘਟਨਾਵਾਂ ਸਾਡੇ ਆਲੇ ਦੁਆਲੇ ਹੁੰਦੀਆਂ ਨੇ ਤੇ ਉਹ ਸਾਨੂੰ ਹਿਲਾ ਕੇ ਰੱਖ ਦਿੰਦੀਆਂ ਨੇ। ਜਿੱਥੇ ਕੋਈ ਜ਼ੋਰ ਨਹੀਂ ਹੈ, ਉੱਥੇ ਸਿਰਫ ਅਸੀਂ ਗੱਲਬਾਤ ਰਾਹੀਂ ਇੱਕ ਦੂਜੇ ਨਾਲ ਦੁੱਖ ਸੁੱਖ ਸਾਂਝਾ ਕਰ ਸਕਦੇ ਹਾਂ, ਗੱਲਬਾਤ ਕਰ ਸਕਦੇ ਹਾਂ, ਪਰ ਨਾ ਤੁਸੀਂ ਕਿਸੇ ਚੀਜ਼ ਨੂੰ ਬਦਲ ਸਕਦੇ ਹੋ ਅਤੇ ਨਾ ਹੀ ਬਦਲੀ ਜਾ ਸਕਦੀ ਹੈ। ਸਿਰਫ ਹਾਲਾਤ ਅਨੁਸਾਰ ਆਪਣੇ ਆਪ ਨੂੰ ਢਾਲ ਕੇ ਉਸ ਸਿਚੁਏਸ਼ਨ ਹਾਲਾਤ 'ਚੋਂ ਨਿਕਲਿਆ ਜ਼ਰੂਰ ਜਾ ਸਕਦਾ। ਸਭ ਤੋਂ ਪਹਿਲਾਂ ਗੱਲ ਕਰਾਂਗੇ ਆਪਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਵਾਲਿਆਂ ਦੀ। ਮੇਸ਼ ਰਾਸ਼ੀ ਦੇ ਲਈ ਜੋ ਸਿਤਾਰੇ ਚੱਲ ਰਹੇ ਨੇ ਜੀ ਗ੍ਰਹਿਾਂ ਦੇ ਮੁਤਾਬਕ, ਚੰਦਰ ਅੱਜ ਬਾਰ੍ਹਵੇਂ ਸਥਾਨ ਵਿੱਚ ਗਿਆ। ਬਾਰ੍ਹਵੇਂ ਚੰਦਰ ਵੈਸੇ ਨੁਕਸਾਨ ਨਹੀਂ ਕਰਦਾ, ਇਹੋ ਜਿਹੀ ਗੱਲ ਨਹੀਂ ਹੈ, ਪਰ ਮਾਨਸਿਕ ਕਲਪਾਹਟ ਜ਼ਰੂਰ ਦੇ ਦਿੰਦਾ ਹੈ। ਮਾਨਸਿਕ ਤੌਰ 'ਤੇ ਕੋਈ ਨਾ ਕੋਈ ਪਰੇਸ਼ਾਨੀ ਬਣੀ ਰਹਿਣ ਵਾਲੀ ਆ। ਨਕਸ਼ਤਰ ਜੋ ਚੱਲ ਰਿਹਾ ਜੀ, ਚੰਦਰਮਾ ਮੀਨ ਰਾਸ਼ੀ, ਉੱਤਰਾ ਭਾਦਰਾਪਦ ਸ਼ਨੀ ਦਾ ਨਕਸ਼ਤਰ ਹੈ।
ਤੇ ਨਾਲ ਉਸ ਤੋਂ ਬਾਅਦ ਪੂਰਬ ਭਾਦਰਾਪਦ ਚੱਲ ਰਿਹਾ, ਪੂਰਬ ਭਾਦਰਾਪਦ ਨਕਸ਼ਤਰ ਅੱਠ ਚੁਰੰਜਾ ਤੱਕ ਹੈ ਤੇ ਇਹ ਹੈਗਾ ਗੁਰੂ ਦਾ, ਉਸ ਤੋਂ ਬਾਅਦ ਸ਼ਨੀ ਦਾ, ਠੀਕ ਹੈ, ਨਕਸ਼ਤਰ ਚੱਲੇਗਾ। ਇਹ ਵੀ ਮਿੱਤਰ ਨਾ ਹੋਣ ਕਰਕੇ ਢੀਠ ਬਣ ਕੇ, ਜਿੱਦੀ ਬਣ ਕੇ ਕੋਈ ਕੰਮ ਨਹੀਂ ਕਰਨਾ। ਪਿਤਾ ਨਾਲ ਬਹਿਸਬਾਜ਼ੀ ਤੋਂ ਬਚਣਾ। ਪਿਤਾ ਦੀ ਤੇ ਭਰਾ ਦੀ ਸਿਹਤ ਹੁਣ ਥੋੜ੍ਹੀ ਠੀਕ ਹੁੰਦੀ ਜਾਏਗੀ। ਮਾਨਸਿਕ ਕਲਪਾਹਟ ਤੋਂ ਬਚਣ ਦੇ ਲਈ ਪਾਣੀ ਦਾ ਘੁੱਟ ਪੀ ਕੇ ਹਰ ਕੰਮ ਦੀ ਸ਼ੁਰੂਆਤ ਕਰੋ ਜਾਂ ਕੋਈ ਵੀ ਕੰਮ ਪਾਣੀ ਦਾ ਘੁੱਟ ਪੀ ਕੇ ਕਰਨਾ ਸਕਸੈਸ ਦਵਾਏਗਾ। ਟੌਰਸ ਯਾਨੀ ਬ੍ਰਿਖ ਰਾਸ਼ੀ ਵਾਲਿਆਂ ਦੇ ਲਈ ਸਿਤਾਰਿਆਂ ਦੇ ਹਿਸਾਬ ਨਾਲ ਮਾਤਾ ਦੀ ਸਿਹਤ ਅੱਜ ਥੋੜ੍ਹੀ ਜਿਹੀ ਢਿੱਲੀ ਰਹੇਗੀ। ਜੋੜਾਂ 'ਚ ਦਰਦ, ਨੱਕ ਦੀ ਪ੍ਰੋਬਲਮ, ਬੈਕ ਦੀ ਪ੍ਰੋਬਲਮ ਤੰਗ ਕਰ ਸਕਦੀ ਹੈ। ਉਸ ਦੇ ਲਈ ਰਸੋਈ 'ਚ ਬੈਠ ਕੇ ਖਾਣਾ ਆਪਣੀ ਮਾਤਾ ਨੂੰ ਵੀ ਕਹੋ ਖਾਵੇ ਤਾਂ ਕਿ ਮੰਗਲ ਦੀ ਐਨਰਜੀ ਸ਼ੁਭ ਹੋਵੇ। ਤੇ ਦੂਸਰੀ ਗੱਲ, ਇੱਕ ਦੁੱਧ ਦਾ ਪੈਕੇਟ ਅੱਜ ਤੁਸੀਂ ਲక్ష్ਮੀ ਮਾਤਾ ਦੇ ਮੰਦਰ ਜਾਂ ਕਿਸੇ ਛੋਟੇ ਬੱਚੇ ਨੂੰ ਦੇ ਸਕਦੇ ਹੋ। ਜੈਮਨੀ ਯਾਨੀ ਮਿਥੁਨ ਰਾਸ਼ੀ ਵਾਲਿਆਂ ਦਾ ਦਿਨ ਲੰਘਿਆ, ਅੱਜ ਸ਼ਾਮ ਨੂੰ ਹੋਈ ਪਰੇਸ਼ਾਨੀ ਕਿ ਇੰਨੀ ਮਿਹਨਤ ਕਰਦੇ ਆ, ਇੰਨਾ ਕੁਛ ਕਰਦੇ ਆ, ਪਰ ਰਿਲੈਕਸ ਹੀ ਨਹੀਂ ਮਿਲ ਰਹੀ, ਥੋੜ੍ਹੀ ਜਿਹੀ ਖੱਜਲ ਖੁਆਰੀ ਹੋ ਰਹੀ ਹੈ ਤੁਹਾਨੂੰ ਮਿਥੁਨ ਰਾਸ਼ੀ ਵਾਲਿਆਂ ਨੂੰ। ਬੁੱਧ ਰਾਹੂ ਦੇ ਯੋਗ ਕਰਕੇ ਚੰਦਰ ਵੀ ਅੱਜ ਨਾਲ ਹੀ ਆ ਕੇ ਬਹਿ ਗਿਆ। ਕੰਮ ਹੁੰਦੇ ਹੈ ਪੂਰੇ ਖੱਜਲ ਖੁਆਰ ਹੋ ਕੇ ਹੁੰਦੇ ਆ, ਇਹ ਥੋੜ੍ਹੀ ਜਿਹੀ ਪਰੇਸ਼ਾਨੀ ਚੱਲਦੀ ਪਈ ਹੈ। ਕੀ ਕਰਨਾ ਜੀ ਤੁਸੀਂ? ਬੁੱਧ ਨੂੰ ਸ਼ੁਭ ਕਰਨ ਦੇ ਲਈ ਹਲਕਾ ਹਰੇ ਰੰਗ ਦਾ ਰੁਮਾਲ ਗੰਗਾ ਜਲ ਨਾਲ ਧੋ ਕੇ ਆਪਣੇ ਕੋਲ ਰੱਖ ਲਓ। ਸਵੇਰ ਤੋਂ ਜੀਭ ਤੇ ਸ਼ਹਿਦ ਲਾਓ, ਐਨਰਜੀ ਠੀਕ ਹੋ ਜਾਏਗੀ। ਕੈਂਸਰ ਕਰਕ ਰਾਸ਼ੀ ਵਾਲਿਆਂ ਦੇ ਲਈ ਪ੍ਰਾਪਰਟੀ ਨੂੰ ਲੈ ਕੇ ਕੋਈ ਝਗੜਾ ਹੋ ਸਕਦਾ, ਪੈਸੇ ਦੇ ਲੈਣ ਦੇਣ ਨੂੰ ਲੈ ਕੇ ਕਿਸੇ ਨਾਲ ਬਹਿਸਬਾਜ਼ੀ ਹੋ ਸਕਦੀ ਹੈ, ਜਿਸ ਕਰਕੇ ਪਰੇਸ਼ਾਨੀ ਤੁਹਾਡੀ ਥੋੜ੍ਹੀ ਜਿਹੀ ਵਧੀ ਰਹੇਗੀ, ਪਰ ਇਹੋ ਜਿਹੀ ਕੋਈ ਗੱਲ ਨਹੀਂ ਕਿ ਕਿਸੇ ਤਰ੍ਹਾਂ ਦਾ ਨੁਕਸਾਨ ਹੋਏਗਾ। ਕਰਕ ਰਾਸ਼ੀ ਵਾਲਿਆਂ ਦੇ ਲਈ ਮੰਗਲ ਲਗਨ 'ਚ ਚੱਲਦਾ ਪਿਆ ਹੈ ਤੇ ਜੋ ਸ਼ਨੀ ਦਾ ਨਕਸ਼ਤਰ ਹੈ ਮਿੱਤਰ ਨਹੀਂ ਹੈ, ਤਾਂ ਇਸ ਕਰਕੇ ਮਾਂ ਦੇ ਪੈਰੀਂ ਹੱਥ ਲਾ ਕੇ ਦਿਨ ਦੀ ਸ਼ੁਰੂਆਤ ਕਰਨ ਤੇ ਚੰਦਰ ਦੀ ਐਨਰਜੀ ਬਿਲਕੁਲ ਸ਼ੁਭ ਫਲ ਦੇਵੇਗੀ। ਰੈੱਡ ਜਾਂ ਮੈਰੂਨ ਕਲਰ ਪਾ ਸਕਦੇ ਹੋ। ਲੀਓ ਯਾਨੀ ਸਿੰਘ ਰਾਸ਼ੀ ਦੀ ਗੱਲ ਕਰੀਏ ਤਾਂ ਵਾਹਨ ਥੋੜ੍ਹਾ ਧਿਆਨ ਨਾਲ ਚਲਾਓ, ਕਦੇ ਮੋਟਰਸਾਈਕਲ ਖਰਾਬ, ਕਦੇ ਸਕੂਟਰੀ ਖਰਾਬ, ਕਦੇ ਗੱਡੀ ਖਰਾਬ, ਕਦੇ ਬੰਪਰ ਤੇ ਝਰੀਟਾਂ, ਕਦੇ ਕੁਛ ਕਨਫਿਊਜ਼ਨ ਜਿਹੀ ਹੋਈ ਪਈ ਹੈ ਤੁਹਾਨੂੰ ਵਾਹਨ ਚਲਾਉਂਦੇ ਸਮੇਂ। ਤਾਂ ਉਸ ਕਨਫਿਊਜ਼ਨ ਨੂੰ ਦੂਰ ਕਰਨ ਦੇ ਲਈ ਕੀ ਕਰਨਾ ਤੁਸੀਂ? ਸਭ ਤੋਂ ਵਧੀਆ ਗੱਲ ਕੀ ਆ, ਯਾਤਰਾ ਜ਼ਰੂਰੀ ਨਾ ਹੋਵੇ ਤਾਂ ਪਹਿਲੀ ਗੱਲ ਤਾਂ ਟਾਲ ਹੀ ਦਿਓ ਤੇ ਪਤਾਸੇ ਦਾ ਸੇਵਨ ਕਰਕੇ ਦਿਨ ਦੀ ਸ਼ੁਰੂਆਤ ਕਰੋ। ਵਰਗੋ ਕੰਨਿਆ ਰਾਸ਼ੀ, ਕੰਨਿਆ ਰਾਸ਼ੀ ਵਾਲਿਆਂ ਨੂੰ ਥੋੜ੍ਹੀ ਜਿਹੀ ਸੁਸਤੀ, ਪਰਿਵਾਰ ਨੂੰ ਲੈ ਕੇ ਥੋੜ੍ਹੇ ਇਮੋਸ਼ਨਲ ਹੋਏ, ਬੱਚਿਆਂ ਨੂੰ ਲੈ ਕੇ ਥੋੜ੍ਹੇ ਇਮੋਸ਼ਨਲ, ਬੱਚਿਆਂ ਦੀ ਸੈਟਿੰਗ ਨੂੰ ਲੈ ਕੇ, ਬੱਚਿਆਂ ਦੇ ਦੂਰ ਜਾਣ ਨੂੰ ਲੈ ਕੇ ਜਾਂ ਬੱਚਿਆਂ ਦੇ ਨਾਲ ਗੱਲਬਾਤ ਕਰਕੇ ਜਾਂ ਪਰਿਵਾਰਕ ਤੌਰ 'ਤੇ ਕੋਈ ਨਾ ਕੋਈ ਪਰੇਸ਼ਾਨੀ ਤੁਹਾਡੀ ਵਧੀ ਹੈ। ਥੋੜ੍ਹੀ ਉਦਾਸੀ ਜਿਹੀ ਵੀ ਹੈ, ਥੋੜ੍ਹਾ ਕੰਮ ਕਰਨ ਨੂੰ ਜੀਅ ਵੀ ਨਹੀਂ ਕਰਦਾ, ਥੋੜ੍ਹੇ ਇਮੋਸ਼ਨਲ ਵੀ ਹੋ ਰਹੇ ਹੋ ਤੁਸੀਂ। ਦੇਖੋ, ਚਾਂਦੀ ਦੇ ਗਲਾਸ 'ਚ ਪਾਣੀ ਪੀਓ, ਕੱਚ ਦਾ ਗਲਾਸ ਨਾ ਵਰਤੋ। ਦੋ ਚਾਰ ਦਿਨ ਤੋਂ ਵਰਤ ਰਹੇ ਹੋ ਤੁਸੀਂ, ਜਿਸ ਕਰਕੇ ਥੋੜ੍ਹੀ ਜਿਹੀ ਸਿਹਤ ਤੁਹਾਡੀ ਇਫੈਕਟ ਹੋ ਰਹੀ ਆ। ਤਾਂ ਬੁੱਧ ਨੂੰ ਸ਼ੁਭ ਕਰਨ ਦੇ ਲਈ ਕੀ ਕਰਨਾ ਤੁਸੀਂ? ਮਨ ਦੀ ਬਜਾਏ ਦਿਮਾਗ ਤੋਂ ਫੈਸਲੇ ਲੈਣੇ ਆ ਤੇ ਮਾਂ ਕੋਲ ਥੋੜ੍ਹੀ ਦੇਰ ਬੈਠ ਜਾਣਾ, ਤਾਂ ਸਮਝੋ ਕਾਫੀ ਹੱਦ ਤੱਕ ਕਾਫੀ ਕੁਝ ਠੀਕ ਹੁੰਦਾ ਨਜ਼ਰ ਆਏਗਾ, ਮਨੋਬਲ ਵਧੇਗਾ। ਲਿਬਰਾ ਤੁਲਾ ਰਾਸ਼ੀ ਦੀ ਗੱਲ ਕਰੀਏ ਤਾਂ ਗੁੱਸਾ ਬੜਾ ਆ ਰਿਹਾ ਤੁਲਾ ਰਾਸ਼ੀ ਵਾਲਿਆਂ ਨੂੰ। ਕਿਸੇ ਪੁਰਾਣੇ ਰੋਗ ਨੂੰ ਲੈ ਕੇ ਚਿੰਤਾ ਵੀ ਵੱਧ ਗਈ ਕਿ ਕਿਤੇ ਫੇਰ ਹੀ ਨਾ ਹੋ ਜੇ। ਨਹੀਂ ਹੁੰਦਾ, ਕੁਝ ਨਹੀਂ ਹੁੰਦਾ। ਆਪਣੇ ਮਨ ਦੇ ਘੋੜੇ ਬੇਕਾਰ 'ਚ ਘੁਮਾਉਣੇ ਬੰਦ ਕਰੋ। ਚੰਦਰ ਰਾਹੂ ਦਾ ਯੋਗ ਹੈ ਤੇ ਸ਼ੁੱਕਰ ਰਾਹੂ ਦਾ ਯੋਗ ਵੀ ਹੈ, ਸ਼ੁੱਕਰ ਚੰਦਰ ਦਾ ਯੋਗ ਵੀ ਹੈ। ਪੇਸਟੀ ਖਾਓ, ਸਭ ਸਹੀ ਹੋ ਜਾਏਗਾ। ਪੇਸਟੀ ਸ਼ੁੱਕਰ ਚੰਦਰ ਦੀ ਕਾਰਕ ਮੰਨੀ ਜਾਂਦੀ ਹੈ। ਚਲੋ, ਬੱਚਿਆਂ ਨੂੰ ਖੱਟੀਆਂ ਟੌਫੀਆਂ ਦੇਣੀਆਂ ਤੇ ਰਾਤ ਨੂੰ ਦੁੱਧ ਦਾ ਸੇਵਨ ਨਾ ਕਰਨਾ ਅੱਜ ਦੇ ਦਿਨ ਦਾ ਉਪਾਅ ਹੈ। ਵਾਈਟ ਕਰੀਮ ਕਲਰ ਸ਼ੁਭ ਰਹੇਗਾ।
ਅਗਲੀ ਰਾਸ਼ੀ ਸਕਾਰਪੀਓ ਯਾਨੀ ਬ੍ਰਿਸ਼ਚਿਕ ਰਾਸ਼ੀ। ਬ੍ਰਿਸ਼ਚਿਕ ਰਾਸ਼ੀ ਦੇ ਲਈ ਜੋ ਸਿਤਾਰੇ ਚੱਲਦੇ ਪਏ ਆ, ਦੇਖਿਆ ਜਾਵੇ ਤਾਂ ਸਿਤਾਰਿਆਂ ਦੇ ਹਿਸਾਬ ਨਾਲ, ਗ੍ਰਹਿਾਂ ਦੇ ਹਿਸਾਬ ਦੇ ਨਾਲ ਸ਼ਨੀ ਦਾ ਨਕਸ਼ਤਰ ਮਿੱਤਰ ਨਹੀਂ ਹੈ। ਥੋੜ੍ਹੀ ਮਾਤਾ ਦੀ ਸਿਹਤ ਖਰਾਬ ਰਹੇਗੀ, ਮਾਤਾ ਦੀ ਸਿਹਤ ਨੂੰ ਲੈ ਕੇ ਚਿੰਤਾ ਘਰ ਪਰਿਵਾਰ ਵਿੱਚ ਵੱਧ ਸਕਦੀ ਹੈ। ਨਾਲ ਹੀ ਜੋ ਮੰਗਲ ਹੈ, ਮੰਗਲ ਦੀ ਐਨਰਜੀ ਸ਼ੁਭ ਹੈ। ਖਰਚਿਆਂ ਤੇ ਥੋੜ੍ਹਾ ਕੰਟਰੋਲ ਕਰੋ, ਜ਼ਿਆਦਾ ਖਰਚੇ ਹੋ ਰਹੇ, ਲੱਗ ਵੀ ਰਿਹਾ ਤੁਹਾਨੂੰ ਕਿ ਥੋੜ੍ਹੀ ਸੇਵਿੰਗ ਖਤਮ ਹੋ ਗਈ ਹੈ। ਮੁਨੱਕੇ ਦਾ ਸੇਵਨ ਕਰੋ, ਪਤਾਸੇ ਲੈ ਕੇ ਧਾਰਮਿਕ ਸਥਾਨ ਤੇ ਰੱਖੋ ਜਾਂ ਮਿਸ਼ਰੀ ਦਾ ਸੇਵਨ ਕਰਨਾ ਵੀ ਤੁਹਾਡੇ ਲਈ ਅੱਜ ਦੇ ਦਿਨ ਦਾ ਉਪਾਅ ਰਹੇਗਾ। ਸੈਜੀਟੇਰੀਅਸ ਧਨੂ ਰਾਸ਼ੀ। ਧਨੂ ਰਾਸ਼ੀ ਵਾਲਿਆਂ ਨੂੰ ਵੀ ਸੱਟ ਚੋਟ ਤੋਂ ਬਚਣਾ ਚਾਹੀਦਾ। ਕੰਮਕਾਰ ਦੀ ਸਥਿਤੀ ਠੀਕ ਹੈ, ਕੰਮਕਾਰ ਬਦਲਣਾ ਤਾਂ ਥੋੜ੍ਹਾ ਸੋਚ ਸਮਝ ਕੇ ਬਦਲੋ। ਚੱਲਦੇ ਪਾਣੀ ਵਿੱਚ ਥੋੜ੍ਹੇ ਜਿਹੇ ਚੌਲ ਲਓ, 'ਚ ਮਾੜੀ ਜਿਹੀ ਹਲਦੀ ਪਾ ਦਿਓ, ਜਲ ਪ੍ਰਵਾਹ ਕਰੋ, ਨਾਲ ਹੀ ਰਿਲੈਕਸ ਮਿਲ ਜੇਗੀ ਅਤੇ ਘਰ ਵਿੱਚ ਜੋ ਉਦਾਸੀ ਚੱਲ ਰਹੀ ਹੈ ਉਹ ਵੀ ਮਾਨਸਿਕ ਤੌਰ ਤੇ ਮਜ਼ਬੂਤੀ ਦੇਵੇਗੀ। ਕੈਪਰੀਕੌਰਨ ਮਕਰ ਰਾਸ਼ੀ ਵਾਲਿਆਂ ਦੀ ਗੱਲ ਕਰਦੇ ਹਾਂ ਆਪਾਂ। ਟੈਂਪਰੇਰੀ ਤੌਰ ਤੇ ਮੰਗਲੀਕ ਯੋਗ ਚੱਲ ਰਿਹਾ, ਗੁੱਸਾ ਆ ਰਿਹਾ, ਅੱਛੇ ਲੋਕਾਂ ਨਾਲ ਸੰਬੰਧ ਵੱਧ ਰਹੇ ਆ, ਉਹਨਾਂ ਦੇ ਨਾਲ ਫਾਇਦਾ ਵੀ ਹੋ ਰਿਹਾ ਤੁਹਾਨੂੰ ਤੇ ਨਾਲ ਲੱਗ ਵੀ ਰਿਹਾ ਵੀ ਕਿਤੋਂ ਨਾ ਕਿਤੋਂ ਕੋਈ ਨਾ ਕੋਈ ਜੋ ਨੁਕਸਾਨ ਹੋਣ ਵਾਲੇ ਸੀ ਉਹ ਪੂਰੇ ਕਵਰ ਤੁਸੀਂ ਕਰ ਲਓਗੇ ਤੇ ਕਿਸੇ ਦੀ ਮਦਦ ਨਾਲ ਕੰਮ ਕਾਰ ਅੱਗੇ ਤੁਰ ਪਏਗਾ। ਸਰਕਾਰੀ ਗੈਰ ਸਰਕਾਰੀ ਕੰਮਾਂ ਵਿੱਚ ਮਦਦ ਮਿਲ ਜਾਏਗੀ। ਤਿੰਨ ਕੁੱਤਿਆਂ ਨੂੰ ਖਾਣਾ ਪਾਉਣਾ, ਕੁੱਤੇ ਨੂੰ ਰੋਟੀ ਦੇਣਾ ਅੱਜ ਦੇ ਦਿਨ ਦਾ ਉਪਾਅ ਰਹੇਗਾ। ਅਕੇਰੀਅਸ ਕੁੰਭ ਰਾਸ਼ੀ ਵਾਲਿਆਂ ਦੇ ਲਈ ਧਨ, ਬਿਜ਼ਨਸ, ਕੰਮ ਕਾਰ ਲਈ ਪੈਸਾ, ਪੈਸੇ ਲਈ ਅੱਜ ਦਾ ਦਿਨ ਬਿਲਕੁਲ ਅੱਛਾ ਹੈ, ਪਰ ਬਿਨਾਂ ਮੰਗੇ ਕਿਸੇ ਨੂੰ ਸਲਾਹ ਦੇਣ ਤੇ ਸੂਰਜ ਤੀਜੇ ਦਾ ਫਲ ਖਰਾਬ ਹੋ ਜਾਏਗਾ। ਆਲੇ ਦੁਆਲੇ ਸਰਕਲ ਵੱਲੋਂ, ਦੋਸਤ ਮਿੱਤਰਾਂ ਵੱਲੋਂ ਨਵੀਂ ਤਕਨੀਕ ਨਾਲ ਕੋਈ ਨਵਾਂ ਕੰਮਕਾਰ ਸ਼ੁਰੂ ਕਰਨ ਦੀ ਆਫਰ ਮਿਲ ਸਕਦੀ ਆ। ਟਰੱਕਾਂ ਦਾ ਤੇ ਨਾਲ ਰੇਤਾ ਬਜਰੀ ਦਾ ਕੰਮ ਕਰਨ ਵਾਲਿਆਂ ਲਈ ਅੱਜ ਦਾ ਦਿਨ ਬੈਸਟ ਜਾਣ ਵਾਲਾ ਹੈ। ਆਪਣੇ ਇਸ਼ਟ ਨੂੰ ਪੀਲੇ ਫੁੱਲ ਚੜ੍ਹਾ ਦਿਓ, ਵਧੀਆ ਦਿਨ ਜਾਏਗਾ। ਪਾਈਸਸ ਮੀਨ ਰਾਸ਼ੀ। ਮੀਨ ਰਾਸ਼ੀ ਦੇ ਲਈ ਸਿਤਾਰੇ ਚੰਗੇ ਆ, ਪਰ ਥੋੜ੍ਹੇ ਜਿਹੇ ਕਲੋਜ਼ਲੀ ਰਿਸ਼ਤੇ ਖਰਾਬ ਹੋ ਰਹੇ ਆ। ਆਲੇ ਦੁਆਲੇ ਸਰਕਲ ਵੱਲੋਂ ਜਦੋਂ ਦੇਖਿਆ ਜਾਵੇ ਤਾਂ ਖਾਸ ਤੌਰ ਤੇ ਪ੍ਰੇਮ ਸੰਬੰਧਾਂ ਵਿੱਚੋਂ ਕਿਹਾ ਸੁਣੀ ਵੱਧ ਸਕਦੀ ਆ। ਥੋੜ੍ਹੇ ਉਲਝੇਵੇਂ ਵਧਣਗੇ, ਜਿਸ ਕਰਕੇ ਲੱਗੇਗਾ ਕਿ ਸਾਡੀ ਕੋਈ ਗੱਲ ਸੁਣਦਾ ਹੀ ਨਹੀਂ ਹੈ, ਆਪਣੀਆਂ ਹੀ ਹਰ ਕੋਈ ਸੁਣਾਈ ਜਾਂਦਾ ਹੈ। ਇੱਦਾਂ ਦੀ ਸਿਚੁਏਸ਼ਨ ਹਾਲਾਤ ਹੋਏ ਪਏ ਆ। ਨਜ਼ਲਾ ਜ਼ੁਕਾਮ ਛਿੱਕਾਂ ਵੀ ਲੱਗ ਜਾਣਗੀਆਂ। ਥੋੜ੍ਹਾ ਠੰਡੀਆਂ ਤੱਤੀਆਂ ਚੀਜ਼ਾਂ ਦਾ ਸੇਵਨ ਧਿਆਨ ਨਾਲ ਕਰਨਾ ਹੀ ਤੁਹਾਡੇ ਲਈ ਸਮਝਦਾਰੀ ਰਹੇਗੀ, ਠੀਕ ਹੈ ਜੀ। ਨਾਲ ਹੀ ਅੱਜ ਦੇ ਦਿਨ ਪਾਣੀ 'ਚ ਹਲਦੀ ਪਾ ਕੇ ਇਸ਼ਨਾਨ ਕਰਨਾ ਸ਼ੁਭਤਾ ਦੇਗਾ। ਸ਼ਨੀ ਦਾ ਨਕਸ਼ਤਰ ਫਾਇਦਾ ਦੇ ਜਾਏਗਾ, ਨੁਕਸਾਨ ਨਹੀਂ ਹੋਏਗਾ। ਨਜ਼ਰਾਂ ਤੋਂ ਜ਼ਰੂਰ ਬਚਣਾ। ਇਹ ਸੀ ਕਿ ਕਈ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਤੁਹਾਨੂੰ ਦੱਸਿਆ ਗ੍ਰਹਿਾਂ ਮੁਤਾਬਕ ਕਿਸ ਤਰ੍ਹਾਂ ਗ੍ਰਹਿਾਂ ਨੂੰ ਸ਼ੁਭ ਕਰਕੇ ਅਸੀਂ ਸ਼ੁਭ ਫਲ ਲੈ ਸਕਦੇ ਹਾਂ। ਚਲੋ ਵਾਸਤੂ ਮੁਤਾਬਕ ਵੀ ਆਪਾਂ ਤੁਹਾਨੂੰ ਛੋਟੇ ਛੋਟੇ ਟਿਪ ਦੱਸਦੇ ਹਾਂ, ਹਰ ਚੀਜ਼ 'ਚ ਦੱਸਦੇ ਹਾਂ ਕਿ ਜਿੱਦਾਂ ਐਨਰਜੀ ਨੂੰ ਆਪਾਂ ਸਹੀ ਕਰ ਸਕਦੇ ਹਾਂ। ਕਈ ਵਾਰੀ ਅਸੀਂ ਕੀ ਕਰਦੇ ਹਾਂ, ਆਪਣੇ ਘਰ ਵਿੱਚੋਂ ਥੋੜ੍ਹਾ ਕੂੜਾ ਹੋਇਆ ਲਿਫਾਫਾ ਭਰਿਆ ਤੇ ਨਾਲ ਸੁੱਟ ਦਿੱਤਾ ਨਾਲ ਦੇ ਘਰ ਵਿੱਚ, ਨਾਲ ਦੇ ਘਰ ਨਹੀਂ, ਨਾਲ ਖਾਲੀ ਜਗ੍ਹਾ ਪਈ ਹੈ। ਹਾਂ, ਤੇ ਦੂਜੀ ਕੀ ਗੱਲ ਕੀਤੀ, ਲਿਫਾਫੇ 'ਚ ਪਾਇਆ ਕੂੜਾ ਤੇ ਦਹਿਲੀਜ਼ਾਂ ਦੇ ਕੋਲ ਰੱਖ ਦਿੱਤਾ। ਆਮ ਹੀ ਸਾਡੀ ਆਦਤ ਹੈ ਘਰਾਂ ਦੇ ਵਿੱਚ, ਆਪ ਆਪਾਂ ਦੇਖਿਆ ਵੀ ਇੱਕ ਦੋ ਜਗ੍ਹਾ 'ਤੇ, ਪਰ ਹੋ ਵੀ ਜਾਂਦੀ ਆਦਤ ਬਣ ਗਈ ਕਿ ਕਈ ਵਾਰੀ ਵਾਧੂ ਜਿਹੀ ਚੀਜ਼ ਪਈ ਹੈ, ਲਿਫਾਫੇ 'ਚ ਬੰਦ ਕੀਤਾ ਤੇ ਦਰਵਾਜ਼ੇ ਕੋਲ, ਦਰਵਾਜ਼ੇ ਕੋਲ ਕਦੇ ਵੀ ਘਰ ਦੀਆਂ ਦਹਿਲੀਜ਼ਾਂ ਕੋਲ ਕੂੜਾ ਕਰਕਟ ਡਸਟਬਿਨ ਨਹੀਂ ਰੱਖਣਾ ਚਾਹੀਦਾ, ਝਾੜੂ ਵੀ ਨਹੀਂ ਰੱਖਣਾ ਚਾਹੀਦਾ। ਅਤੇ ਘਰ ਤੋਂ ਬਾਹਰ ਅਗਰ ਕੋਈ ਚੀਜ਼ ਸਿੱਟਣੀ ਹੈ ਤਾਂ ਦੂਰ ਸਿੱਟ ਕੇ ਆਓ। ਆਪਣੇ ਘਰ ਦੇ ਨਾਲ ਜਦੋਂ ਤੁਸੀਂ ਲਿਫਾਫੇ 'ਚ ਪਾ ਕੇ, ਭਾਵੇਂ ਖਾਲੀ ਜਗ੍ਹਾ ਹੋਵੇ, ਜਿਹੜੀ ਮਰਜ਼ੀ ਸਾਈਡ ਹੋਵੇ, ਜੇ ਤੁਸੀਂ ਉਹ ਨਾਲ ਕੂੜਾ ਕਰਕਟ ਸੁੱਟੋਗੇ ਤਾਂ ਮੰਨ ਲਓ ਤੁਹਾਡੀ ਜੋ ਵੇਸਟੇਜ ਹੈ, ਤੁਹਾਡੇ ਘਰ ਦੀ ਵੇਸਟੇਜ ਹੈ, ਉਹ ਰਾਹੂ ਹੈ ਅਤੇ ਨਾਲ ਰਾਹੂ ਕਾਇਮ ਹੋ ਜਾਏਗਾ। ਤਾਂ ਇੱਦਾਂ ਨਹੀਂ ਕਰਨਾ। ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ। ਕੱਲ੍ਹ ਆਪਾਂ ਕਿਸੇ ਜਨਮ ਪੱਤਰੀ 'ਤੇ ਚਰਚਾ ਕਰਾਂਗੇ। ਸਤਿ ਸ਼੍ਰੀ ਅਕਾਲ।